ਸਤਿ ਸ਼੍ਰੀ ਅਕਾਲ ਦੋਸਤੋ, ਸਾਹਿਤਨਾਮਾ ਦੇ YouTube channel 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਇਤਿਹਾਸ ਤੇ ਟਾਈਮਲਾਈਨ ਬਾਰੇ। ਉੱਨੀ ਸੌ ਪੰਜਾਹ ਦੇ ਵਿੱਚ ਟਿਊਰਿੰਗ ਟੈਸਟ ਦੇ ਦੌਰਾਨ ਹੀ ਏ ਆਈ ਦਾ ਨਾਂ ਜੁੜਦਾ ਹੈ। ਟਿਊਰਿੰਗ ਟੈਸਟ ਕ੍ਰਿਟੀਕਲ ਬੁੱਧੀਮਾਨਤਾ ਵਿੱਚ ਜਾਂਚ ਕਰਨ ਦਾ ਇੱਕ ਤਰੀਕਾ ਹੈ। ਇਸ ਨੂੰ ਪਤਾ ਲਗਾਉਣ ਲਈ ਵਰਤਿਆ ਜਾਂਦਾ ਹੈ ਕਿ ਕੋਈ ਕੰਪਿਊਟਰ ਯੋਗ ਮਨੁੱਖ ਦੀ ਤਰ੍ਹਾਂ ਸੋਚ ਸਕਦਾ ਹੈ ਜਾਂ ਨਹੀਂ। ਇਸ ਟੈਸਟ ਦਾ ਨਾਮ ਐਲਨ ਟਿਊਰਿੰਗ ਦੇ ਨਾਮ 'ਤੇ ਮੌਜੂਦ ਹੈ, ਜੋ ਟਿਊਰਿੰਗ ਟੈਸਟ ਦੇ ਸਥਾਪਕ ਅਤੇ ਇੱਕ ਅੰਗਰੇਜ਼ੀ ਕੰਪਿਊਟਰ ਵਿਗਿਆਨੀ ਸੀ। ਟਿਊਰਿੰਗ ਨੇ ਪ੍ਰਸਤਾਵਿਤ ਕੀਤਾ ਹੈ ਕਿ ਕੰਪਿਊਟਰ ਵਿਸ਼ੇਸ਼ ਸਥਿਤੀ ਵਿੱਚ ਮਨੁੱਖੀ ਪ੍ਰਤੀਕਿਰਿਆਵਾਂ ਦੀ ਕ੍ਰਿਪਟਿਕ ਕਾਪੀ ਕਰ ਸਕਦਾ ਹੈ ਤਾਂ ਉਸ ਨੂੰ ਬੁੱਧੀਮੱਤਾ ਵਾਲਾ ਕਿਹਾ ਜਾ ਸਕਦਾ ਹੈ। ਜਾਂਚ ਦੇ ਦੌਰਾਨ ਇੱਕ ਮਨੁੱਖੀ ਪ੍ਰਸ਼ਨਕਰਤਾ ਦੇ ਰੂਪ ਵਿੱਚ ਕਾਰਜ ਕਰਦਾ ਹੈ, ਦੂਜੇ ਮਨੁੱਖ ਅਤੇ ਕੰਪਿਊਟਰ ਉੱਤਰਦਾਤਾ ਦੇ ਰੂਪ ਵਿੱਚ ਕਾਰਜ ਕਰਦੇ ਹਨ। ਪ੍ਰਸ਼ਨਕਰਤਾ ਇੱਕ ਵਿਸ਼ੇਸ਼ ਰੂਪ ਅਤੇ ਸੰਦਰਭ ਦੀ ਵਰਤੋਂ ਕਰਕੇ ਇੱਕ ਖਾਸ ਵਿਸ਼ੇ ਖੇਤਰ ਵਿੱਚ ਉੱਤਰ ਤੋਂ ਪੁੱਛਦਾ ਹੈ। ਪਹਿਲਾਂ ਨਿਸ਼ਚਿਤ ਸਮੇਂ ਦੀ ਮਿਆਦ ਜਾਂ ਪ੍ਰਸ਼ਨਾਂ ਦੀ ਗਿਣਤੀ ਬਾਅਦ ਵਿੱਚ ਪ੍ਰਸ਼ਨਕਰਤਾ ਤੋਂ ਇਹ ਤੈਅ ਕਰਨ ਲਈ ਕੀਤਾ ਗਿਆ ਹੈ ਕਿ ਕੌਣ ਉੱਤਰਦਾਤਾ ਮਨੁੱਖ ਸੀ ਅਤੇ ਕੌਣ ਕੰਪਿਊਟਰ ਸੀ। ਇਸ ਤੋਂ ਬਾਅਦ ਉੱਨੀ ਸੌ ਪਚਾਨਵੇਂ ਦੇ ਵਿੱਚ ਏ ਆਈ ਦੇ ਜਨਮ ਬਾਰੇ ਅਸੀਂ ਗੱਲ ਕਰਾਂਗੇ। ਜੌਨ ਮੈਕਾਰਥੀ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਪਿਤਾਮਾ ਮੰਨਿਆ ਜਾਂਦਾ ਹੈ। ਜੌਨ ਮੈਕਾਰਥੀ ਇੱਕ ਅਮਰੀਕੀ ਕੰਪਿਊਟਰ ਵਿਗਿਆਨੀ ਸੀ। ਨਕਲੀ ਬੁੱਧੀ ਸ਼ਬਦ ਉਸ ਦੁਆਰਾ ਤਿਆਰ ਕੀਤਾ ਗਿਆ ਸੀ। ਜੌਨ ਮੈਕਾਰਥੀ ਨੇ ਉੱਨੀ ਸੌ ਪੰਜਾਹ ਦੇ ਅਖੀਰ ਵਿੱਚ ਲਿਸਪ ਦੀ ਖੋਜ ਕੀਤੀ। ਮੈਕਾਰਥੀ ਨੇ ਉੱਨੀ ਸੌ ਪਚਵੰਜਾ ਵਿੱਚ ਨਕਲੀ ਬੁੱਧੀ ਸ਼ਬਦ ਦੀ ਵਰਤੋਂ ਕੀਤੀ ਅਤੇ ਉੱਨੀ ਸੌ ਪਚਵੰਜਾ ਵਿੱਚ ਮਸ਼ਹੂਰ ਡਾਰਥਮਾਊਥ ਕਾਨਫਰੰਸ ਦਾ ਆਯੋਜਨ ਕੀਤਾ। ਉਹ ਪਹਿਲਾ ਵਿਅਕਤੀ ਸੀ ਜਿਸ ਨੇ ਯੂਟਿਲਿਟੀ ਕੰਪਿਊਟਿੰਗ ਦੇ ਵਿਚਾਰ ਦਾ ਸੁਝਾਅ ਦਿੱਤਾ। ਇਸ ਤੋਂ ਬਾਅਦ ਅਸੀਂ ਉੱਨੀ ਸੌ ਇਕਾਨਵੇਂ ਦੇ ਦੇ ਵਿੱਚ ਆਏ ਯੂਨੀਮੇਟ ਬਾਰੇ ਗੱਲ ਕਰਾਂਗੇ। ਯੂਨੀਮੇਟ ਪਹਿਲਾ ਉਦਯੋਗਿਕ ਰੋਬੋਟ ਸੀ ਜਿਸ ਨੇ ਉੱਨੀ ਸੌ ਇਕਾਹਠ ਵਿੱਚ ਈਵਿੰਗ ਟਾਊਨਸ਼ਿਪ, ਨਿਊ ਜਰਸੀ ਵਿੱਚ ਇਨਲੈਂਡ ਫਿਸ਼ਰ ਗਾਈਡ ਪਲਾਂਟ ਵਿਖੇ ਇੱਕ ਜਨਰਲ ਮੋਟਰਜ਼ ਅਸੈਂਬਲੀ ਲਾਈਨ 'ਤੇ ਕੰਮ ਕੀਤਾ ਸੀ। ਦੁਨੀਆ ਭਰ ਵਿੱਚ ਨਿਰਮਾਣ ਵਿੱਚ ਕ੍ਰਾਂਤੀ ਲਿਆਂਦੇ ਹੋਏ ਯੂਨੀਮੇਟ ਸਭ ਤੋਂ ਪਹਿਲਾ ਉਦਯੋਗਿਕ ਰੋਬੋਟ ਸੀ। ਅਮਰੀਕੀ ਖੋਜਕਰਤਾ ਜਾਰਜ ਡੇਵੋਲ ਦੁਆਰਾ ਉੱਨੀ ਸੌ ਚੁਰੰਜਾ ਵਿੱਚ ਪੇਟੈਂਟ ਕੀਤੀ ਗਈ ਇੱਕ ਮਕੈਨੀਕਲ ਬਾਂਹ ਲਈ ਇੱਕ ਡਿਜ਼ਾਈਨ ਤੋਂ ਕਲਪਨਾ ਕੀਤੀ ਗਈ। ਯੂਨੀਮੇਟ ਨੂੰ ਰੋਬੋਟਿਕਸ ਦੇ ਪਿਤਾਮਾ ਜੋਸੇਫ ਐਂਗਲਬਰਗ ਦੀ ਦੂਰ ਅੰਦੇਸ਼ੀ ਅਤੇ ਵਪਾਰਕ ਸੂਝ ਦੇ ਨਤੀਜੇ ਵਜੋਂ ਵਿਕਸਿਤ ਕੀਤਾ ਗਿਆ ਸੀ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਉੱਨੀ ਸੌ ਚੌਂਹਠ ਦੇ ਵਿੱਚ ਆਏ ਐਲੀਜ਼ਾ। ਐਲੀਜ਼ਾ ਇੱਕ ਸ਼ੁਰੂਆਤੀ ਕੁਦਰਤੀ ਭਾ ਭਾਸ਼ਾ ਪ੍ਰੋਸੈਸਿੰਗ ਕੰਪਿਊਟਰ ਪ੍ਰੋਗਰਾਮ ਹੈ, ਜੋ ਉੱਨੀ ਸੌ ਚੌਂਹਠ ਤੋਂ ਉੱਨੀ ਸੌ ਸਤਾਹਠ ਵਿੱਚ ਐਮ I T ਵਿੱਚ ਜੋਸੇਫ ਵੇਨਜ਼ਬਨੋਮ ਦੁਆਰਾ ਵਿਕਸਿਤ ਕੀਤਾ ਗਿਆ ਹੈ। ਮਨੁੱਖਾਂ ਅਤੇ ਮਸ਼ੀਨਾਂ ਵਿਚਕਾਰ ਸੰਚਾਰ ਦੀ ਪੜਚੋਲ ਕਰਨ ਲਈ ਬਣਾਈ ਗਈ ਐਲੀਜ਼ਾ ਨੇ ਇੱਕ ਪੈਟਰਨ ਮੈਚਿੰਗ ਅਤੇ ਬਦਲੀ ਵਿਧੀ ਦੀ ਵਰਤੋਂ ਕਰਕੇ ਗੱਲਬਾਤ ਦੀ ਨਕਲ ਕੀਤੀ, ਜਿਸ ਨਾਲ ਉਪਭੋਗਤਾਵਾਂ ਨੂੰ ਪ੍ਰੋਗਰਾਮ ਦੇ ਹਿੱਸੇ 'ਤੇ ਸਮਝ ਦਾ ਭੁਲੇਖਾ ਮਿਲਿਆ, ਪਰ ਇਸ ਵਿੱਚ ਕੋਈ ਪ੍ਰਤੀਨਿਧਤਾ ਨਹੀਂ ਸੀ ਜਿਸ ਨੂੰ ਅਸਲ ਵਿੱਚ ਸਮਝਿਆ ਜਾ ਸਕੇ ਕਿ ਕਿਸੇ ਦੁਆਰਾ ਕੀ ਕਿਹਾ ਜਾ ਰਿਹਾ ਸੀ। ਜਦੋਂ ਕਿ ਐਲੀਜ਼ਾ ਖੁਦ ਪ੍ਰੋਗਰਾਮ ਮੈਟ ਸਲਿਪ ਵਿੱਚ ਲਿਖਿਆ ਗਿਆ ਸੀ, ਪੈਟਰਨ ਮੈਚਿੰਗ ਨਿਰਦੇਸ਼ਾਂ ਵਿੱਚ ਇਸਦੀ ਜ਼ਿਆਦਾਤਰ ਭਾਸ਼ਾ ਸਮਰੱਥਾ ਸ਼ਾਮਲ ਸੀ। ਐਲੀਜ਼ਾ ਪ੍ਰਭਾਵ ਉਦੋਂ ਵਾਪਰਦਾ ਹੈ ਜਦੋਂ ਕੋਈ ਵਿਅਕਤੀ ਮਨੁੱਖੀ ਵਿਚਾਰ, ਪ੍ਰਤੀਕਿਰਿਆਵਾਂ ਅਤੇ ਭਾਵਨਾਵਾਂ ਨੂੰ ਕਿਸੇ ਨਕਲੀ ਬੁੱਧੀ ਪ੍ਰਣਾਲੀ ਨਾਲ ਜੋੜਦਾ ਹੈ, ਇਸ ਤਰ੍ਹਾਂ ਸਿਸਟਮ ਦੀ ਸਮੁੱਚੀ ਬੁੱਧੀ ਨੂੰ ਵੱਧ ਤੋਂ ਵੱਧ ਅੰਦਾਜ਼ਾ ਲਗਾਉਂਦਾ ਹੈ। ਜੇਕਰ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਹਾਡੇ ਗੂਗਲ ਸਹਾਇਕ ਦੀ ਆਪਣੀ ਸ਼ਖਸੀਅਤ ਹੈ, ਜਾਂ ਕਦੇ ਚੈਟ ਜੀ ਪੀ ਟੀ ਨਾਲ ਗੱਲਬਾਤ ਕਰਦੇ ਸਮੇਂ ਰਿਸ਼ਤੇਦਾਰੀ ਦੀ ਭਾਵਨਾ ਮਹਿਸੂਸ ਕੀਤੀ ਹੈ, ਤਾਂ ਤੁਸੀਂ ਇਸ ਪ੍ਰਭਾਵ ਲਈ ਖੁਦ ਹੀ ਸਮਝ ਸਕਦੇ ਹੋ। ਏ ਆਈ ਕੰਪਨੀ ਹਗਿੰਗ ਫੇਸ ਦੀ ਇੱਕ ਖੋਜਕਰਤਾ ਅਤੇ ਮੁੱਖ ਨੈਤਿਕਤਾ ਵਿਗਿਆਨੀ ਮਾਰਗਰੇਟ ਮਿਸ਼ੇਲ ਨੇ ਬਿਲਟ ਇਨ ਨੂੰ ਦੱਸਿਆ, "ਇਹ ਜ਼ਰੂਰੀ ਤੌਰ 'ਤੇ ਇੱਕ ਭੁਲੇਖਾ ਹੈ ਜੋ ਕਿ ਇੱਕ ਮਸ਼ੀਨ ਜਿਸ ਨਾਲ ਤੁਸੀਂ ਗੱਲ ਕਰ ਰਹੇ ਹੋ, ਉਸ ਵਿੱਚ ਦੁਨੀਆ ਦੀ ਇੱਕ ਵੱਡੀ ਮਨੁੱਖੀ ਵਰਗੀ ਸਮਝ ਹੈ। ਇਹ ਭਾਵਨਾ ਹੈ ਕਿ ਇੱਕ ਪ੍ਰਣਾਲੀ ਦੇ ਪਿੱਛੇ ਇੱਕ ਵਿਸ਼ਾਲ ਦਿਮਾਗ ਅਤੇ ਇਰਾਦਾਸ਼ੀਲਤਾ ਹੈ ਜੋ ਅਸਲ ਵਿੱਚ ਉੱਥੇ ਨਹੀਂ ਹੋ ਸਕਦੀ।" ਇਸ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਵਿੱਚ ਸ਼ੇਕੀ ਨਾਂ ਦਾ ਇੱਕ ਐਪਲੀਕੇਸ਼ਨ ਰੋਬੋਟ ਆਉਂਦਾ ਹੈ। ਸ਼ੇਕੀ ਰੋਬੋਟ ਪਹਿਲਾ ਆਮ ਉਦੇਸ਼ ਵਾਲਾ ਮੋਬਾਇਲ ਰੋਬੋਟ ਸੀ, ਜੋ ਆਪਣੀਆਂ ਕਾਰਵਾਈਆਂ ਬਾਰੇ ਕਰਨ ਦੇ ਯੋਗ ਸੀ। ਜਦੋਂ ਕਿ ਦੂਜੇ ਰੋਬੋਟਾਂ ਨੂੰ ਇੱਕ ਵੱਡੇ ਕੰਮ ਨੂੰ ਪੂਰਾ ਕਰਨ ਦੇ ਹਰੇਕ ਵਿਅਕਤੀਗਤ ਪੜਾਅ 'ਤੇ ਨਿਰਦੇਸ਼ ਦਿੱਤੇ ਜਾਣੇ ਹੋਣਗੇ। ਸ਼ੇਕੀ ਕਮਾਂਡਾਂ ਦਾ ਵਿਸ਼ਲੇਸ਼ਣ ਕਰ ਸਕਦਾ ਹੈ ਅਤੇ ਉਹਨਾਂ ਨੂੰ ਆਪਣੇ ਆਪ ਵਿੱਚ ਬੁਨਿਆਦੀ ਹਿੱਸਿਆਂ ਵਿੱਚ ਵੰਡ ਸਕਦਾ ਹੈ। ਇਸਦੀ ਪ੍ਰਤੀਕ੍ਰਿਤੀ ਦੇ ਕਾਰਨ ਪ੍ਰੋਜੈਕਟ ਨੇ ਰੋਬੋਟਿਕਸ, ਕੰਪਿਊਟਰ ਵਿਜ਼ਨ ਅਤੇ ਕੁਦਰਤੀ ਭਾਸ਼ਾ ਪ੍ਰੋਸੈਸਿੰਗ ਵਿੱਚ ਸੰਯੁਕਤ ਖੋਜ ਕੀਤੀ। ਇਸ ਦੇ ਕਾਰਨ ਇਹ ਪਹਿਲਾ ਪ੍ਰੋਜੈਕਟ ਸੀ ਜਿਸਨੇ ਤਰਕਸ਼ੀਲ ਤਰਕ ਅਤੇ ਸਰੀਰਕ ਕਾਰਵਾਈ ਨੂੰ ਜੋੜਿਆ ਸੀ। ਸ਼ੇਕੀ ਨੂੰ ਸਟੈਨਫੋਰਡ ਰਿਸਰਚ ਇੰਸਟੀਚਿਊਟ ਹੁਣ ਐਸ I R ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਦੇ ਆਰਟੀਫੀਸ਼ੀਅਲ ਇੰਟੈਲੀਜੈਂਸ ਸੈਂਟਰ 'ਤੇ ਵਿਕਸਿਤ ਕੀਤਾ ਗਿਆ ਸੀ। ਧੰਨਵਾਦ।